ਸਰਕਾਰੀ ਕੰਨਿਆ ਸਕੂਲ ਪਾਈਕਾਨ ਸਿੰਘ ਨਾਬਾ ਦੇ ਵਿੱਚ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਇੱਕ ਨਵਿਕਲੀ ਸ਼ੁਰੂਆਤ ਕੀਤੀ ਗਈ ਕਿ 3 ਕਿਲੋਮੀਟਰ ਤੋਂ ਬਾਹਰ ਜਿਹੜੇ ਬੱਚੇ ਸਰਕਾਰੀ ਸਕੂਲਾਂ ਦੇ ਵਿੱਚ ਆਉਂਦੇ ਹਨ ਜੋ ਕਿ ਜ਼ਿਆਦਾਤਰ ਗਰੀਬ ਘਰਾਂ ਦੇ ਹੁੰਦੇ ਹਨ ਉਹਨਾਂ ਨੂੰ ਸਕੂਲ ਆਉਣ ਜਾਣ ਵਿੱਚ ਦਿੱਕਤਾਂ ਹੁੰਦੀਆਂ ਨੇ ਜਿਸ ਨੂੰ ਦੇਖਦੇ ਹੋਏ ਭਗਵੰਤ ਸਿੰਘ ਮਾਨ ਦੀ ਸਰਕਾਰ ਵੱਲੋਂ ਬਸਾਂ ਚਲਾਈਆਂ ਜਾ ਰਹੀਆਂ ਜਿਸ ਨੂੰ ਕੀ ਵਿਧਾਇਕ ਨਾਬਾ ਦੇਵ ਮਾਨ ਨੇ ਝੰਡੀ ਵਿਖਾ ਰਵਾਨਾ ਕੀਤਾ ਅ ਸਰਕਾਰੀ ਕੰਨਿਆ ਸਕੂਲ ਪਾਈਕਾਨ ਸਿੰਘ ਨਾਬਾ ਦੇ ਵਿੱਚ ਭਗਵੰਤ ਮਾਨ ਸਰਕਾਰ ਵੱਲੋਂ ਇੱਕ ਨਵੀਂ ਕਲੀ ਸ਼ੁਰੂਆਤ ਕੀਤੀ ਗਈ ਹੈ ਕਿ 3 ਕਿਲੋਮੀਟਰ ਤੋਂ ਬਾਹਰ ਜਿਹੜੇ ਬੱਚੇ ਸਰਕਾਰੀ ਸਕੂਲਾਂ ਕਿਉਂਕਿ ਗਰੀਬਾਂ ਦੇ ਬੱਚੇ ਜ਼ਿਆਦਾਤਰ ਪੜ੍ਹਦੇ ਨੇ ਜੇ ਸਰਕਾਰੀ ਸਕੂਲਾਂ 'ਚ ਵੀ ਇਹਨਾਂ ਦੇ ਟਰਾਂਸਪੋਰਟ ਵਾਸਤੇ ਇਹਨਾਂ ਨੂੰ ਲਿਆਉਣ ਵਾਸਤੇ ਛੱਡਣ ਵਾਸਤੇ ਵਿਸ਼ੇਸ਼ ਇੱਕ ਬੱਸਾਂ ਦਾ ਪ੍ਰਬੰਧ ਕੀਤਾ ਗਿਆ ਹੈ ਇਹਦੇ ਵਿੱਚ 1200 ਰੁਪਏ ਪਰ ਇੱਕ ਵਿਦਿਆਰਥੀ ਦਾ ਜਿਹੜਾ ਜੀ ਉਹ ਹੈਗਾ ਮਹੀਨੇ ਦਾ ਜਿਹਦੇ ਵਿੱਚੋਂ 960 ਰੁਪਏ ਪੰਜਾਬ ਸਰਕਾਰ ਪੇ ਕਰੇਗੀ 240 ਰੁਪਏ ਮਹੀਨੇ ਦੇ ਉਹ ਵਿਦਿਆਰਥੀ ਜਿਹੜੇ ਨੇ ਉਹਦੇ ਮਾਪੇ ਪੀ ਕਰਨਗੇ ਔਰ ਬੱਚੇ ਨੂੰ ਘਰੋਂ ਲੈ ਕੇ ਆਉਣਾ ਸੁਰੱਖਿਸ਼ ਛੱਡ ਕੇ ਆਉਣਾ ਇਹ ਉਹਨਾਂ ਦੀ ਪ੍ਰੋਪਰ ਡਿਊਟੀ ਹੋएगी ਅਸੀਂ ਅੱਜ ਉਹਦੀ ਚੰਡੀ ਦੇ ਕੇ ਸ਼ੁਰੂਆਤ ਕੀਤੀ ਹੈ ਔਰ ਅਸੀਂ ਇਹਨੂੰ ਅੱਗੇ ਹੋਰ ਵੀ ਵਧਾਵਾਂਗੇ ਤਾਂ ਕਿ ਬੱਚੇ ਬੱਚਿਆਂ ਦੀ ਸੇਫਟੀ ਰਹੇ ਔਰ ਮਾਪੇ ਵੀ ਸੰਤੁਸ਼ਟੀ ਹੋਵੇ ਸਾਡਾ ਬੱਚਾ ਜਿਹੜਾ ਸੇਫ ਹੈ ਔਰ ਸਰਕਾਰ ਦਾ ਇਹ ਬਹੁਤ ਵੱਡਾ ਪ੍ਰਾਲਾ ਪੰਤ ਮਾਨ ਸਰਕਾਰ ਦਾ ਬਹੁਤ ਵੱਡਾ ਪ੍ਰਾਲਾ ਤੇ ਕਾਬਲੇ ਤਾਰੀਫ ਹੈ ਜੀ ਇਸ ਨੂੰ ਅੱਗੇ ਹੋਰ ਵਧਾਵਾਂਗੇ ਅਸੀਂ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਖਤਮ ਹੋਇਆ ਤੇ ਹੁਣ ਵੇਰ ਪੰਜਾਬ ਦੇ ਵਿੱਚ ਚਾਰ ਜਿਮਨੀ ਚੋਣਾਂ ਪੈਂਡਿੰਗ ਨੇ ਜੀ ਗਿੱਦੜਵਾਹਾ ਡੇਰਾ ਬਾਬਾ ਨਾਨਕ ਜਿਹੜਾ ਜੀ ਇੱਕ ਹਾਰਪੁਰ ਦੇ ਵਿੱਚ ਹੈ ਔਰ ਇੱਕ ਜਿਹੜੀ ਹੈ ਜੀ ਬਰਨਾਲੇ ਦੇ ਵਿੱਚ ਹੈ ਜਿੱਥੋਂ ਕਿ ਇਲੈਕਸ਼ਨ ਲੜ ਕੇ ਮੈਂਬਰ ਪਾਰਲੀਮੈਂਟ ਬਣ ਗਏ ਨੇ ਜਿਹੜੇ ਪਹਿਲਾਂ ਐਮ ਐਲ ਏ ਸੀਗੇ ਉੱਥੇ ਇਲੈਕਸ਼ਨ ਹੋ ਰਹੀ ਹੈ ਔਰ ਅਸੀਂ ਜਿਵੇਂ ਜਲੰਧਰ ਦੇ ਵਿੱਚ ਬਾਅਦ ਇਲੈਕਸ਼ਨ ਵੱਡੇ ਫਰਕ ਨਾਲ ਜਿੱਤੀ ਹੈ ਪਰਮਾਤਮਾ ਕਿਰਪਾ ਕਰੇ ਕਿਉਂਕਿ ਭਗਵੰਤ ਮਾਨ ਸਾਹਿਬ ਦਾ ਕੰਮ ਬੋਲਦਾ ਜੀ ਤੇ ਕੰਮ ਜਿਹੜਾ ਕੀਤਾ ਹੋਇਆ ਉਹਦੇ ਬਿਹਾਫ ਤੇ ਅਸੀਂ ਜਾਵਾਂਗੇ ਪਰ ਬੇਨਤੀ ਕਰਾਂਗੇ ਸਾਰਿਆਂ ਨੂੰ ਔਰ ਚਾਰ ਦੀਆਂ ਚਾਰੇ ਜਿਮਨੀ ਚੋਣਾਂ ਜਿਹੜੀਆਂ ਨੇ ਉਪ ਚੋਣਾਂ ਨੇ ਪੰਜਾਬ ਦੇ ਵਿੱਚ ਐਮਐਲਏ ਦੀਆਂ ਆਮ ਆਦਮੀ ਪਾਰਟੀ ਵੱਡੇ ਫਰਕ ਨਾ ਜਿੱਤੂਗੀ ਇਕੱਲੇ ਲੜਾਂਗੇ ਇਕੱਠ ਜੋੜ ਕਰਾਂਗੇ ਨਹੀਂ ਇਕੱਲੇ ਲੜਾਂਗੇ ਜੀ ਇਕੱਲੇ ਲੜਾਂਗੇ ਬਿਲਕੁਲ ਸਮਝਾਉਂਦਾ ਹਾਂ ਹਰਿਆਣੇ 'ਚ ਹਾਈ ਕਮਾਂਡ ਦਾ ਫੈਸਲਾ ਹੈ ਜੀ ਹਾਈ ਕਮਾਂਡ ਜਿਹੜੀ ਇਹ ਗੱਲਬਾਤ ਕਰ ਰਹੀ ਹੈ ਕਾਂਗਰਸ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਜੋ ਹਾਈ ਕਮਾਂਡ ਕਰੇਗੀ ਉਹ ਪਰਵਾਹ ਨਹੀਂ ਜੀ ਜੋ ਪੰਜਾਬੀ ਹੋਵੇ ਕਰਨ ਲਓ ਨਹੀਂ ਪੰਜਾਬ ਦੇ ਵਿੱਚ ਇਹ ਹਾਈ ਕਮਾਂਡ ਤੇ ਡਿਪੈਂਡ ਹੈ ਜੀ ਭਾਵੇਂ ਸਾਰੇ ਇੰਡੀਆ ਚ ਹੋ ਜਵੇ ਜੀ ਇਹ ਤਾਂ ਹਾਈ ਕਮਾਂਡ ਤੇ ਡਿਪੈਂਡ ਹੈ ਜੋ ਹਾਈ ਕਮਾਂਡ ਕਰੇਗੀ ਉਹ ਪਰਮਾਨੰਤ ਹੈ ਜੀ ਹਾਈ ਕਮਾਂਡ ਸਰਵ ਉੱਚਾ ਸਾਡੀ ਜੀ ਜੋ ਹਾਈ ਕਮਾਂਡ ਦਾ ਫੈਸਲਾ ਸਿਰ ਮੱਥੇ ਹੈ ਜੀ ਧੰਨਵਾਦ ਮਿਹਰਬਾਨੀ ਸਰ ਖੁਸ਼ੀ ਹੋਈ ਹੈ ਪਹਿਲਾਂ ਆਉਣ ਜਾਣ ਚ ਬਹੁਤ ਮੁਸ਼ਕਿਲ ਆਂਦੀ ਸੀ بارش ਵਿੱਚ ਕਈ ਵਾਰ ਸਾਈਕਲ ਪੈਂਚਰ ਹੋ ਜਾਂਦਾ ਸੀਗਾ ਕੁਝ ਵੀ ਪਰ ਹੁਣ ਬਹੁਤ ਆਸਾਨੀ ਨਾਲ ਸਕੂਲ ਆਇਆ ਜਾਂਦਾ ਸਰ ਥੈਂਕ ਯੂ ਨਹੀਂ ਸਰ ਸਰ ਅੱਜ ਤੁਹਾਨੂੰ ਬੈਂਡ ਦੀ ਝਾਟੀ ਮਿਲਿਆ ਕਰੂਗੇ ਸਰ ਸਾਨੂੰ ਬਹੁਤ ਖੁਸ਼ ਲੱਗਿਆ ਅਸੀਂ ਹੈਨਾ ਪਿੰਡ ਅੰਦਰ ਸੀਗੇ ਸਾਈਕਲ ਤੇ ਕਈ ਵਾਰ ਹੈਨਾ ਮਜਬੂਰੀ ਹੋਈ ਹਮਸੇ ਸੀ ਘਾਚ ਕੋਈ ਛੱਡਣ ਵਾਲਾ ਵੀ ਨਹੀਂ ਹੁੰਦਾ ਸੀ ਫਿਰ ਸਾਨੂੰ ਸਾਈਕਲ ਦੇ ਦਿੱਤੇ ਸਾਈਕਲ ਦੇ ਜਾਨ ਨੂੰ ਪੇਜ ਜਿ ਸੀਗੇ ਕਈ ਵਾਰ ਸਾਨੂੰ ਪਤਾ ਹੁਣ ਮਾਹੌਲ ਕਾ ਬਹੁਤ ਖਰਾਬ ਆਗਾ ਅੱਜ ਕੱਲ ਮੁੰਡੇ ਨੇਗੇ ਕੁੜੇਨ ਬਹੁਤ ਹੈਨਾ ਤੰਗ ਕਰਦੇ ਨੇਗੇ ਇਹ ਰਸਤੇ ਵਿੱਚ ਤੇ ਉਸ ਕਰਕੇ ਹੁਣ ਬਾਂਡ ਦੇ ਵਿੱਚ ਬਹੁਤ ਫਾਇਦਾ ਹੋਇਆ ਸਰ ਵੈਨ ਦੇ ਵਿੱਚ ਆਉਣਾ ਬਹੁਤ ਸਾਡੇ ਲਈ ਮਾਫਕ ਹੈ ਵੀ ਜ ਜ ਹੁਣ ਜਿਹੜਾ ਆਪਾਂ ਆਉਂਦੇ ਸੀਗੇ ਤੇ ਸਾਨੂੰ ਘਰ ਦੇ ਛੱਡ ਕੇ ਜਾਂਦੇ ਸੀ ਔਖਾ ਹੁੰਦਾ ਸੀ ਕਈ ਵਾਰ ਲੇਟ ਵੀ ਹੋ ਜਾਂਦੇ ਸੀ ਜਲਦੀ ਹੋ ਜਾਂਦੇ ਸੀ ਜਲਦੀ ਆ ਜਾਂਦੇ ਸੀ ਇਸ ਲਈ ਹੁਣ ਵੈਨ ਆਂਦੀ ਹੈ ਸਾਡੇ ਘਰ ਤੋਂ ਚੱਕ ਕੇ ਲੈ ਕੇ ਜਾਂਦੀ ਹੈ ਸਾਨੂੰ ਸਾਡੇ ਘਰ ਤੱਕ ਛੱਡ ਕੇ ਜਾਂਦੀ ਹੈ ਐਂਡ ਉਤਨੀ ਫਿਰ ਬॉयਜ਼ ਵੀ ਤੁਹਾਨੂੰ ਪਤਾ ਵੀ ਅੱਜ ਕੱਲ ਦਾ ਮਾਹੌਲ ਵਧੀਆ ਨਹੀਂ ਹੈਗਾ ਇਸ ਲਈ ਸਾਨੂੰ ਵੈਨ ਦੀ ਬਹੁਤ ਵਧੀਆ ਸੁਵਿਧਾ ਮਿਲ ਗਈ ਹੈ ਹਾਂਜੀ ਪਹਿਲਾਂ ਕਿਸ ਕਰ ਰਹੇ ਸੀ ਸਕੂਲ ਆ ਕੇ ਪਹਿਲੇ ਮੈਂ ਸਾਈਕਲ ਤੇ ਆਉਂਦੀ ਸੀ ਕਿ ਮੈਂ ਸਪੈਨ ਲਗਾਉ ਤੇ ਹੁਣ বাস ਮਿਲ ਗਿਆ ਬਹੁਤ ਮਤਲਬ ਖੁਸ਼ੀ ਹੋ ਰਹੀ ਹੈ ਕਿ ਹੁਣ বাস ਚ ਆਇਆ ਕਰਾਂਗੇ ਬਸ ਬਹੁਤ ਖੁਸ਼ੀ ਹੋ ਰਹੀ ਹੈ ਸਕਾਨ ਨਾ ਬਸ ਤੇ ਤੇ ਜੋ ਵੀ ਬਹੁਤ ਖੁਸ਼ੀ ਹੋ ਰਹੀ ਹੈ ਇਸ ਹਾਂਜੀ ਵੀ ਜਿਹੜੀ ਸਾਨੂੰ ਪ੍ਰੋਬਲਮ ਕ੍ਰੀਏਟ ਹੋ ਜਾਂਦੀ ਸੀ ਰਸਤੇ ਚ ਕਈ ਵਾਰ ਸਾਈਕਲ ਪੈਂਚਰ ਪੂਸ਼ ਹੋ ਜਾਂਦੀ ਸੀ ਤਾਂ ਉਸ ਕਰਕੇ ਸਾਨੂੰ বাস ਦਾ ਥੋੜਾ ਪ੍ਰੋਫਿਟ ਹੋ ਰਿਹਾ ਹੈ ਬਹੁਤ ਖੁਸ਼ੀ ਹਾਂਜੀ ਪ੍ਰਾਪਤੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅ ਡੀਲ ਪ੍ਰਾਪਰਟੀਆਂ